ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਨੰਦਗੜ੍ਹ ਵਿੱਚ। ਦੋਸਤੋ, ਜਿੰਨੀ ਖੂਬਸੂਰਤ ਇਸ ਗਲੀ ਦੀ ਇਹ ਐਂਟਰੀ ਆ, ਓਨੀ ਖੂਬਸੂਰਤ ਇਹ ਵੀਡੀਓ ਹੋਣ ਵਾਲੀ ਆ। ਵੀਡੀਓ ਨੂੰ ਤੁਸੀਂ ਐਂਡ ਤੱਕ ਜਰੂਰ ਦੇਖਿਓ, ਬੜੇ ਨਵੇਂ ਆਈਡੀਏ ਤੁਹਾਨੂੰ ਮਿਲਣਗੇ ਇਹ ਵੀਡੀਓ ਨੂੰ ਦੇਖ ਕੇ। ਦੋਸਤੋ, ਇਹ ਜਿਹੜੀ ਗਲੀ ਆ, ਇਸ ਗਲੀ ਦੇ ਵਿੱਚ ਤਕਰੀਬਨ ਚਾਰ ਤੋਂ ਪੰਜ ਘਰ ਨੇ ਤੇ ਇਹ ਜਿਹੜਾ ਘਰ ਤੁਹਾਨੂੰ ਅੱਜ ਆਪਾਂ ਦੋ ਘਰ ਦਿਖਾ ਰਹੇ ਹਾਂ, ਇਹਨਾਂ ਘਰਾਂ ਨੇ ਇੱਕ ਇਹ ਉਪਰਾਲਾ ਕਰਕੇ ਆਪਣੇ ਘਰ ਨੂੰ ਜਿਹੜਾ ਇਹ ਜਾਣ ਵਾਲਾ ਰਸਤਾ, ਉਸ ਨੂੰ ਖੂਬਸੂਰਤ ਬਣਾਉਣਾ ਸ਼ੁਰੂ ਕੀਤਾ। ਜਿਨ੍ਹਾਂ ਦਿਨਾਂ ਦੇ ਵਿੱਚ ਲੋਕਡਾਊਨ ਆਇਆ, ਜਿਨ੍ਹਾਂ ਦਿਨਾਂ ਦੇ ਵਿੱਚ ਇੱਦਾਂ ਲੱਗਦਾ ਸੀ ਕਿ ਬਹੁਤ ਸਾਰੀਆਂ ਪ੍ਰੋਬਲਮਾਂ ਤੇ ਬਹੁਤ ਸਾਰੀਆਂ ਮੁਸੀਬਤਾਂ ਆਈਆਂ, ਉਹਨਾਂ ਦਿਨਾਂ ਦੇ ਵਿੱਚ ਕੁਝ ਲੋਕ ਸੀ ਜਿਨ੍ਹਾਂ ਨੇ ਕੁਝ ਨਵੇਂ ਆਈਡੀਏ ਲਿਆਂਦੇ ਤੇ ਵੱਖਰਾ ਕੀਤਾ। ਉਹਨਾਂ ਦੇ ਵਿੱਚੋਂ ਦੋਸਤੋ, ਅੱਜ ਆਪਾਂ ਤੁਹਾਨੂੰ ਇਹ ਦੋ ਘਰ ਦਿਖਾਵਾਂਗੇ। ਇਹਨਾਂ ਘਰਾਂ ਦੀ ਜਿਹੜੀ ਖੂਬਸੂਰਤ ਬਣਨ ਦੀ ਜਿਹੜੀ ਸ਼ੁਰੂਆਤ ਆ, ਉਹ ਲੋਕਡਾਊਨ ਦੇ ਦੌਰਾਨ ਹੋਈ। ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਇਹ ਗਲੀ ਦਿਖਾਈ ਆ, ਗਲੀ ਕਿੰਨੀ ਖੂਬਸੂਰਤ ਐਂਟਰੀ ਆ। ਉਸ ਤੋਂ ਬਾਅਦ ਆਪਾਂ ਹੁਣ ਚੱਲਾਂਗੇ ਬਰਾੜ ਨਿਵਾਸ ਦੇ ਵਿੱਚ। ਸਾਹਮਣੇ ਉੱਪਰ ਲਿਖਿਆ ਹੋਇਆ ਬਰਾੜ ਨਿਵਾਸ, ਬੜਾ ਖੂਬਸੂਰਤ ਘਰ ਆ। ਘਰ ਹੋਣਾ ਹੀ ਇੱਦਾਂ ਦਾ ਚਾਹੀਦਾ ਦੋਸਤੋ। ਵੱਡੀਆਂ ਵੱਡੀਆਂ ਕੋਠੀਆਂ, ਵੱਡੇ ਵੱਡੇ ਮਹਿਲ ਛੱਤਾਂ ਦੇ ਨਾਲ ਜਿਹੜਾ ਘਰਾਂ ਦੇ ਵਿੱਚ ਸਕੂਨ ਨਹੀਂ ਮਿਲਦਾ, ਸਗੋਂ ਜਿਹੜਾ ਘਰ ਨੇ ਉਹਨਾਂ ਦੇ ਵਿੱਚ ਜਿਹੜੀ ਹਰਿਆਲੀ ਆ, ਉਹਨਾਂ ਦੇ ਵਿੱਚ ਜਿਹੜੇ ਰੁੱਖ ਨੇ, ਪੌਦੇ ਨੇ, ਉਹਨਾਂ ਚੀਜ਼ਾਂ ਦੇ ਨਾਲ ਬੰਦੇ ਨੂੰ ਸਕੂਨ ਮਿਲਦਾ। ਦੋਸਤੋ, ਇਹ ਐਂਟਰੀ ਤੋਂ ਤੁਹਾਨੂੰ ਇਸ ਤਰ੍ਹਾਂ ਲੱਗਦਾ ਹੋਵੇਗਾ ਕਿ ਜਿਵੇਂ ਆਪਾਂ ਕਿਸੇ ਰਿਜ਼ੋਰਟ ਦੇ ਵਿੱਚ, ਕਿਸੇ ਹੋਟਲ ਦੇ ਵਿੱਚ ਆਏ ਹੋਈਏ, ਪਰ ਇਹ ਨਾ ਹੋਟਲ ਆ, ਨਾ ਇਹ ਰਿਜ਼ੋਰਟ ਆ, ਇਹ ਘਰ ਆ ਸਰਦਾਰ ਜਸਵਿੰਦਰ ਸਿੰਘ ਬਰਾੜ ਸਾਹਿਬ ਉਹਨਾਂ ਦਾ। ਉਹਨਾਂ ਨੇ 2019 ਦੇ ਵਿੱਚ ਜਿਹੜਾ ਕੁਝ ਵੱਖਰਾ ਕਰਨ ਦੀ ਸ਼ੁਰੂਆਤ ਕੀਤੀ ਤੇ ਹੌਲੀ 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 ਕਰਕੇ ਦੋਸਤੋ, ਅੱਜ 5-6 ਸਾਲ ਦਾ ਜਿਹੜਾ ਸਫ਼ਰ ਤੈਅ ਕਰਦਿਆਂ ਇਸ ਘਰ ਨੂੰ ਇੰਨਾ ਖੂਬਸੂਰਤ ਬਣਾਇਆ। ਇਸ ਘਰ ਦੇ ਵਿੱਚ ਬਹੁਤ ਸਾਰੇ ਜਿਹੜੇ ਤੁਹਾਨੂੰ ਛੋਟੇ ਤੋਂ ਲੈ ਕੇ ਵੱਡੇ ਵੱਡੇ ਜਿਹੜੇ ਪੌਦੇ, ਰੁੱਖ, ਉਹ ਨਜ਼ਰ ਆਉਂਦੇ ਹੋਣਗੇ। ਇਸ ਤੋਂ ਇਲਾਵਾ ਇਹ ਜਿਹੜੇ ਕਮਰੇ ਚਾਰ ਤਿਆਰ ਕੀਤੇ ਗਏ ਆ, ਤਾਂ ਇਹ ਵੀ ਦੋਸਤੋ ਉਹਨਾਂ ਦਿਨਾਂ ਦੇ ਵਿੱਚ ਹੀ ਬਣਾਏ ਗਏ ਆ। ਇਹ ਤੁਹਾਨੂੰ ਆਪਾਂ ਅੰਦਰੋਂ ਵੀ ਦਿਖਾਵਾਂਗੇ। ਇਹ ਬਰਾੜ ਸਾਹਿਬ ਦਾ ਜਿਹੜਾ ਪਹਿਲਾਂ ਵਾਲਾ ਘਰ ਆ, ਇਸ ਦੇ ਵਿੱਚ ਵੀ ਗਮਲੇ ਵਗੈਰਾ ਰੱਖੇ ਹੋਏ ਕਿੰਨੇ ਸੋਹਣੇ ਲੱਗਦੇ ਆ। ਤੇ ਇਹ ਦੋਸਤੋ 2019 ਦੇ ਵਿੱਚ ਜਿਹੜਾ ਪੋਰਸ਼ਨ ਤਿਆਰ ਕੀਤਾ, ਜਿਹੜਾ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾ ਰਹੇ ਆ। ਬੜਾ ਖੂਬਸੂਰਤ ਘਰ ਆ, ਵੱਖਰਾ ਜਿਹਾ ਇੱਕ ਸਕੂਨ ਮਿਲਦਾ। ਜੇਕਰ ਦੋਸਤੋ ਆਪਾਂ ਕੋਈ ਨਵਾਂ ਘਰ ਬਣਾਉਣਾ ਤਾਂ ਉਹਨਾਂ ਦੋਸਤਾਂ ਵਾਸਤੇ ਬੜਾ ਸੋਹਣਾ ਆਈਡੀਆ ਹੈ। ਇਸ ਦੇ ਉੱਪਰ ਜਿਹੜੀਆਂ ਛੱਤਾਂ ਵਗੈਰਾ ਬਣਾਈਆਂ ਗਈਆਂ, ਉਹ ਵੀ ਜਿਸ ਤਰ੍ਹਾਂ ਪਹਿਲਾਂ ਲੋਕ ਟਾਇਲ ਬੱਤੇ ਦੀ ਛੱਤ ਬਣਾਉਂਦੇ ਸੀ, ਉਸ ਤਰੀਕੇ ਦੀ ਇਹ ਛੱਤ ਬਣਾਈ ਗਈ ਆ।
ਉਸ ਤੋਂ ਬਾਅਦ ਇਹ ਦੋਸਤੋ ਜਿਹੜਾ ਡਰਾਇੰਗ ਰੂਮ ਆ, ਜਿਹਦੇ ਵਿੱਚ ਆਪਾਂ ਐਂਟਰ ਕਰ ਰਹੇ ਹਾਂ, ਇਸ ਦਾ ਦੋਸਤੋ ਜਿਹੜਾ ਫਰਨੀਚਰ ਆ ਉਹ ਇੰਨਾ ਪਿਆਰਾ ਹੈ ਕਿ ਆਪਣੇ ਵੱਡੇ ਵੱਡੀਆਂ ਕੋਠੀਆਂ ਦੇ ਵਿੱਚ ਵੀ ਇੱਦਾਂ ਦਾ ਫਰਨੀਚਰ ਨਹੀਂ ਦੇਖਣ ਨੂੰ ਮਿਲਦਾ। ਇਹ ਜਿਹੜਾ ਫਰਨੀਚਰ ਦੀ ਦੋਸਤੋ ਤੁਸੀਂ ਲੁੱਕ ਦੇਖੋ, ਕਿੰਨੀ ਸ਼ਾਨਦਾਰ ਆ, ਕਿੰਨਾ ਸੋਹਣਾ ਕੰਬੀਨੇਸ਼ਨ ਆ। ਤਾਂ ਇਹ ਆਪਾਂ ਡਰਾਇੰਗ ਰੂਮ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ। ਇਸ ਤੋਂ ਇਲਾਵਾ ਇਸ ਦੇ ਨਾਲ ਹੀ ਇੱਕ ਬੈਠਕ ਬਣਾਈ ਗਈ ਆ। ਜਿਸ ਤਰ੍ਹਾਂ ਪਹਿਲਾਂ ਬੈਠਕ ਹੁੰਦੀ ਸੀ, ਕੋਈ ਆਇਆ ਗਿਆ ਉਸ ਦੇ ਵਿੱਚ ਬੈਠਦਾ ਸੀ ਜਾਂ ਲੋਕ ਠਹਿਰਦੇ ਸੀ, ਤਾਂ ਇਹ ਇਸ ਦੇ ਬਿਲਕੁਲ ਨਾਲ ਬਣੀ ਹੋਈ। ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਇਹ ਤਕਰੀਬਨ ਜਿਹੜੇ ਚਾਰ ਕੁ ਕਮਰਿਆਂ ਦਾ ਛੋਟਾ ਜਿਹਾ ਪੋਰਸ਼ਨ ਬਣਿਆ ਹੋਇਆ, ਬੜਾ ਖੂਬਸੂਰਤ। ਇਸ ਤੋਂ ਇਲਾਵਾ ਸਾਹਮਣੇ ਇੱਕ ਮਾਸਟਰ ਬੈੱਡਰੂਮ ਬਣਾਇਆ ਗਿਆ। ਬੈੱਡਰੂਮ ਦੀ ਦੋਸਤੋ ਦੇਖੋ ਤੁਸੀਂ ਕਿੰਨਾ ਸੋਹਣਾ ਵਿਊ ਆ। ਇਸ ਦੇ ਬਿਲਕੁਲ ਸਾਹਮਣੇ ਜਿਹੜੀ ਹਰਿਆਲੀ ਪਾਰਕ ਨਜ਼ਰ ਆਉਂਦੀ, ਇੱਦਾਂ ਲੱਗਦਾ ਜਿਵੇਂ ਕਿਸੇ ਰਿਜ਼ੋਰਟ ਦੇ ਵਿੱਚ ਇਹ ਰੂਮ ਹੋਵੇ। ਇਸ ਦੇ ਨਾਲ ਹੀ ਬਿਲਕੁਲ ਜਿਹੜਾ ਬਾਥਰੂਮ ਆ ਉਹ ਅਟੈਚ ਕੀਤਾ ਗਿਆ ਹੈ। ਬੜਾ ਖੂਬਸੂਰਤ ਘਰ ਆ। ਸਰਦਾਰ ਜਸਵਿੰਦਰ ਸਿੰਘ ਬਰਾੜ, ਉਹਨਾਂ ਦੇ ਦੋ ਪੁੱਤਰ ਨੇ, ਸਰਦਾਰ ਜੋਰਾਵਰ ਸਿੰਘ ਬਰਾੜ ਤੇ ਖੁਸ਼ ਬਰਾੜ ਨਿਊਜ਼ੀਲੈਂਡ। ਦੋਸਤੋ, ਛੋਟੀਆਂ-ਛੋਟੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਤੇ ਰੈਗੂਲਰ ਜੇ ਆਪਾਂ ਕੰਮ ਕਰਦੇ ਹਾਂ ਤਾਂ ਉਸ ਦਾ ਜਿਹੜਾ ਰਿਜ਼ਲਟ ਆ ਉਹ ਤੁਸੀਂ ਇਸ ਵੀਡੀਓ ਦੇ ਵਿੱਚ ਇਸ ਘਰ ਦਾ ਦੇਖ ਰਹੇ ਹੋ। ਤਾਂ 5-6 ਸਾਲ ਦੀ ਜਿਹੜੀ ਮਿਹਨਤ ਆ। ਉਸ ਤੋਂ ਬਾਅਦ ਦੋਸਤੋ ਤੁਹਾਨੂੰ ਆਪਾਂ ਦਿਖਾਵਾਂਗੇ ਸੰਧੂ ਨਿਵਾਸ। ਇਹ ਇੱਕੋ ਗਲੀ ਦੇ ਵਿੱਚ ਜਿਹੜੇ ਘਰ ਨੇ ਆਹਮੋ ਸਾਹਮਣੇ ਬਣੇ ਹੋਏ। ਇਸ ਘਰ ਦਾ ਜਿਹੜਾ ਦਰਵਾਜ਼ਾ ਹੈ ਉਹ ਦੋਸਤੋ ਦੇਖਣ ਲਾਇਕ ਆ। ਇਸ ਦੇ ਉੱਪਰ ਵੀ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ ਸੰਧੂ ਨਿਵਾਸ ਲਿਖਿਆ ਹੋਇਆ। ਇਹ ਘਰ ਸਰਦਾਰ ਰਾਜਵਿੰਦਰ ਸਿੰਘ ਬਰਾੜ ਸਾਹਿਬ ਉਹਨਾਂ ਦਾ ਘਰ ਆ। ਇਹ ਦਰਵਾਜ਼ਾ ਵੀ ਤਕਰੀਬਨ ਜਦੋਂ ਇਹ ਘਰ ਬਣਿਆ 2019-20 ਦੇ ਵਿੱਚ, ਉਸ ਸਮੇਂ ਹੀ ਇਹ ਦਰਵਾਜ਼ਾ ਬਣਾਇਆ ਗਿਆ। ਇਸ ਦਰਵਾਜ਼ੇ ਦਾ ਦੋਸਤੋ ਜਿਹੜਾ ਡਿਜ਼ਾਈਨ ਆ ਉਹ ਬਿਲਕੁਲ ਐਦਾਂ ਲੱਗਦਾ ਕਿ ਜਿਵੇਂ ਕਿਸੇ ਹਵੇਲੀ ਦੀ ਇੱਕ ਐਂਟਰੀ ਹੋਵੇ। ਤੁਹਾਨੂੰ ਇਹ ਆਪਾਂ ਅੰਦਰਲੇ ਪਾਸਿਓਂ ਵੀ ਦਿਖਾਉਣੇ ਆ। ਜਿਹੜੀ ਕੋਠੀ ਆ ਉਸ ਦੇ ਨੂੰ ਵੀ ਕੁਝ ਮੋਡੀਫਾਈ ਕੀਤਾ ਗਿਆ ਤੇ ਇਸ ਦੀ ਜਿਹੜੀ ਨਾਲ ਚਾਰ ਦੀਵਾਰੀ ਆ ਦੋਸਤੋ, ਉਹ ਵੀ ਦੇਖਣ ਵਾਲੀ ਆ, ਕਿੰਨੀ ਖੂਬਸੂਰਤ ਜਿਹੜੀ ਇਸ ਦੇ ਉੱਪਰ ਡਿਜ਼ਾਈਨਿੰਗ ਕੀਤੀ ਗਈ ਆ। ਅਗਰ ਗੱਲ ਕਰੀਏ ਇਹਨਾਂ ਚੀਜ਼ਾਂ ਨੂੰ ਬਣਾਉਣ ਦੇ ਪਿੱਛੇ ਇੱਕ ਜਿਹੜਾ ਮਿਸਤਰੀ ਹੁੰਦਾ ਤੇ ਉਹ ਮਿਸਤਰੀ ਪੂਰਨ ਸਿੰਘ ਪਿੰਡ ਭਾਗਸਰ ਤੋਂ, ਉਹਨਾਂ ਦੇ ਵੱਲੋਂ ਜਿਹੜਾ ਇਹ ਸਾਰਾ ਪ੍ਰੋਜੈਕਟ ਆ ਡਿਜ਼ਾਈਨ ਕੀਤਾ ਗਿਆ ਤੇ ਬਣਾਇਆ ਗਿਆ। ਦੋਸਤੋ, ਇਹ ਦੋਨੋਂ ਘਰਾਂ ਦਾ ਜਿਹੜਾ ਵਿਊ ਬੜਾ ਸ਼ਾਨਦਾਰ ਲੱਗਿਆ ਤੇ ਸਭ ਤੋਂ ਵੱਡੀ ਗੱਲ ਆ ਕਿ ਇਸ ਘਰਾਂ ਦੇ ਅੱਗੋਂ ਦੀ ਜਿਹੜੀ ਗਲੀ ਆ ਉਸ ਦੀ ਐਂਟਰੀ ਤਾਂ ਵਾਕਿਆ ਹੀ ਬਾਕਮਾਲ ਆ। ਤਾਂ ਇਸ ਤਰ੍ਹਾਂ ਦੇ ਅਗਰ ਜੇ ਆਪਾਂ ਕੋਈ ਆਪਣਾ ਘਰ ਬਣਾ ਰਹੇ ਹਾਂ ਤਾਂ ਉਹਨਾਂ ਦੋਸਤਾਂ ਦੇ ਵਾਸਤੇ ਇਹ ਇੱਕ ਬਿਲਕੁਲ ਨਵਾਂ ਆਈਡੀਆ ਜਿਹੜਾ ਤੁਹਾਡੇ ਨਾਲ ਆਪਾਂ ਸਾਂਝਾ ਕਰ ਰਹੇ ਹਾਂ। ਦੋਸਤੋ, ਤੁਹਾਡੇ ਨਾਲ ਇਹ ਵੀਡੀਓ ਸਾਂਝਾ ਕਰਨ ਦਾ ਸਬੱਬ ਬਾਈ ਹੈਪੀ ਸੰਧੂ ਜੀ ਕੈਨੇਡਾ, ਉਹਨਾਂ ਦੇ ਕਰਕੇ ਹੋਇਆ। ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ, ਕਮੈਂਟ ਜ਼ਰੂਰ ਕਰਿਆ ਜੇ ਤੇ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤ ਮਿੱਤਰਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ ਤਾਂ ਕਿ ਵੱਧ ਤੋਂ ਵੱਧ ਜਿਹੜੇ ਸੱਜਣ ਮਿੱਤਰਾਂ ਦੇ ਤੱਕ ਇਹ ਖੂਬਸੂਰਤ ਗਲੀ ਤੇ ਇਹ ਜਿਹੜੇ ਘਰ ਆ ਉਹਨਾਂ ਦੀ ਵੀਡੀਓ ਪਹੁੰਚ ਸਕੇ। ਧੰਨਵਾਦ।